ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਦੋਸਤੋ, ਸਾਹਮਣੇ ਜਿਹੜੀ ਖੜੀ ਝੋਟੀ ਤੁਹਾਨੂੰ ਮੈਂ ਸਕਰੀਨ ਤੇ ਚੱਲਦੀ ਦਿਖਾ ਰਿਹਾ, ਬੜੇ ਹੀ ਚੰਗੇ ਬਲੱਡ ਦੀ ਹੈ। ਇਹਦੀ ਮਾਂ ਬਹੁਤ ਹੀ ਟੌਪ ਕਲਾਸ ਬਲੱਡ ਦੀ ਮੰਨੀ ਗਈ ਆ। ਮਾਂ ਵੀ ਇਹਦੀ ਆਪਾਂ ਆਪਣੇ ਪਿੰਡ ਹੀ ਖੜੀ ਆ, ਘਰੇ ਕਿਸੇ ਦੇ ਜ਼ਿਮੀਂਦਾਰਾਂ ਦੇ ਦਿਖਾ ਦਾਂਗੇ। ਤੇ ਲੇਬਰ ਦੀ ਪ੍ਰੋਬਲਮ ਕਰਕੇ ਕਾਫੀ ਡੰਗਰ ਉਹਨਾਂ ਨੇ ਵੇਚਤੇ। ਤਾਂ ਇਹ ਵੀ ਦੋਸਤੋ, ਇਹਦੀ ਮਾਂ ਚੌਦਾਂ ਪੰਦਰਾਂ ਸੇਰੀ ਆ ਤੇ ਇਹ ਵੀ ਦੋਸਤੋ ਦੇਣ ਲੱਗੇ ਸੀ ਉਹ ਜਿਹੜੇ ਆਮ ਪਿੰਡਾਂ 'ਚ ਤੁਰੇ ਫਿਰਦੇ ਆ, ਦੋ ਨੰਬਰ 'ਚ ਮਾਲ ਖਰੀਦਦੇ ਆ। ਪਰ ਦੋਸਤੋ, ਕੁਦਰਤੀ ਅਚਾਨਕ ਮੈਨੂੰ ਪਤਾ ਲੱਗਾ ਤੇ ਝੋਟੀ ਆਪਾਂ ਖਰੀਦ ਲਈ। ਜਿਹੜੀ ਇਹਦੀ ਸੱਚਾਈ ਆ ਦੋਸਤੋ, ਉਹ ਇਹ ਆ। ਤੇ ਇਹ ਦੋਸਤੋ ਬਹੁਤ ਹੀ ਵੱਡੇ ਉੱਚ ਵੱਡੀ ਕਾਠੀ ਦੀ ਆ ਤੇ ਜਿਹੜੇ ਬੰਦਿਆਂ ਨੇ ਆਪਾਂ ਨੂੰ ਦਿੱਤੀ ਆ, ਉਹਨਾਂ ਨੇ ਆਪਾਂ ਨੂੰ ਬਿਲਕੁਲ ਜਾਇਜ਼ ਰੁਪਈਆਂ 'ਚ ਹੀ ਦਿੱਤੀ ਆ। ਤੇ ਆਪਾਂ ਇਹਦੇ 'ਚੋਂ ਕੋਈ ਨਫਾ, ਜੇ ਕਿਸੇ ਦਾ ਦਿਲ ਮੰਨੇ ਕੋਈ ਦੇ ਦੇਵੇ, ਕੋਈ ਨਫਾ ਐਡਾ ਆਪਾਂ ਸੋਚਿਆ ਨਹੀਂ। ਆਪਾਂ ਇਹਦੀ ਇੱਕ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਇਹਦੀ ਜਾਨ ਬਚ ਜੇ। ਦੋਸਤੋ, ਇਹ ਝੋਟੀ ਆਪਾਂ ਡੇਢ ਕੁ ਸਾਲ ਤੋਂ ਉੱਪਰ ਆ, ਵੀਹਾਂ ਕੁ ਮਹੀਨਿਆਂ ਦੀ ਦੱਸਿਆ ਆਪਾਂ ਨੂੰ ਉਹਨਾਂ ਨੇ। ਤੇ ਤੁਸੀਂ ਦੇਖ ਸਕਦੇ ਇਹਦੀ ਖੜਨੀ ਖੁੜਨੀ, ਕੱਦ ਕਾਠ ਬਹੁਤ ਵੱਡਾ ਆ। ਤੇ ਆਪਾਂ ਸਿਰਫ ਇਹ ਇੱਕੀ ਹਜ਼ਾਰ ਦੀ ਲਈ ਆ ਦੋਸਤੋ ਕੱਟੀ। ਤੇ ਜੇ ਕੋਈ ਕਿਸੇ ਨੂੰ ਪਸੰਦ ਆਉਂਦੀ, ਵਜਨ 'ਚ ਵੀ ਕੱਟੀ ਇੰਨੇ ਦੀ ਹੈਗੀ ਆ, ਤੇ ਜੇ ਕੋਈ ਸੇਵਾ ਪਾਣੀ ਆਪਾਂ ਨੂੰ ਦੇ ਜੂ ਤਾਂ ਵੀ ਠੀਕ ਆ, ਨਾ ਦੇ ਕੇ ਜਾਊਗਾ ਤਾਂ ਵੀ ਕੋਈ ਚੱਕਰ ਨਹੀਂ। ਕੋਈ ਦੁੱਧ ਪੀਣ ਵਾਲਾ ਲੈ ਜਾਵੇ ਤਾਂ ਆਪਾਂ ਇਹ ਘਰੇ ਰੱਖਣ ਵਾਲੇ ਬੰਦੇ ਨੂੰ ਦੇ ਦੇਣੀ ਆ, ਕਿਉਂਕਿ ਆਪਾਂ ਤਾਂ ਇਹ ਕਰਮਾਂ ਵਾਲੀ ਦੀ ਸਿਰਫ ਮੈਂ ਤਾਂ ਇਹੀ ਹੀਲਾ ਵਸੀਲਾ ਲਾਇਆ ਕਿ ਚਲੋ ਜੇ ਮੇਰੇ ਮੈਨੂੰ ਇੱਕ ਪਲੇਟਫਾਰਮ ਦਿੱਤਾ ਵਾ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋਈ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ, ਆਪਣੇ ਕੋਲੇ ਚੈਨਲ ਦੀ ਚਲੋ ਹਨਾ ਪਰਮਾਤਮਾ ਨੇ ਇੰਨੀ ਕੁ ਦਾਤ ਬਖਸ਼ੀ ਆ ਤੇ ਮੈਂ ਇਹਦੀ ਕਰਮਾਂ ਵਾਲੀ ਦੀ ਜਾਨ ਬਚਾ ਸਕਾਂ। ਤੇ ਜੇ ਕਿਸੇ ਨੂੰ ਪਸੰਦ ਆਵੇ ਤਾਂ ਦੋਸਤੋ ਇਹ ਲਿਜਾ ਸਕਦੇ ਆ ਬਿਲਕੁਲ ਜਾਇਜ਼ ਹੀ। ਆਪਾਂ ਮੰਨ ਲਓ ਜਿਹੜਾ ਤੁਹਾਨੂੰ ਦੱਸਤਾ ਵੀ ਇੰਨੇ ਦੀ ਆਪਾਂ ਲਈ ਆ ਤੇ ਕੋਈ ਨਾ ਆਪਾਂ ਇਹਦਾ ਮੁੱਲ ਕਰਨਾ ਵਾ, ਨਾ ਕੋਈ ਆਪਾਂ ਨਫਾ ਮੰਗਣਾ ਆ। ਜੇ ਕਿਸੇ ਸੱਜਣ ਨੂੰ ਇਹ ਪਸੰਦ ਆਉਂਦੀ ਤਾਂ ਲੈ ਜਿਓ। ਤਾਂ ਦੋਸਤੋ, ਕਿਉਂਕਿ ਕਈ ਕਿਰਤੀ ਵੀਰਾਂ ਨੇ ਝੋਨਾ ਲਾਇਆ, ਬਹੁਤ ਵੀਰ ਮੰਗਦੇ ਕਿ ਸਾਨੂੰ ਕੋਈ ਝੋਟੀ ਚੰਗੀ ਦੇ ਦਿਓ। ਤਾਂ ਦੋਸਤੋ, ਨੀਲੀ ਰਾਵੀ ਨੂੰ ਹੱਥ ਪਾਉਣਾ ਬੜਾ ਔਖਾ ਵਾ, ਕਿਉਂਕਿ ਨੀਲੀ ਰਾਵੀ ਸਾਹਮਣੇ ਆ ਕੱਟੀ ਤੁਸੀਂ ਦੇਖੀ ਆ ਬੂਰੀ, ਤਾਂ ਇਹਦਾ ਮੇਰੇ ਹਿਸਾਬ ਨਾਲ ਮੁੱਲ ਜੇ ਕਰਾਂ ਤੇ ਆਪਾਂ ਸਾਢੇ ਛੱਤੀ ਹਜ਼ਾਰ ਰੁਪਈਆ ਕਰਦੇ ਆ। ਮੀਣੀ ਆ, ਸਿੰਗ ਹਿਲਦੇ ਆ, ਇੰਨਾ ਜ਼ਿਆਦਾ ਰੇਟ ਦਾ ਫਰਕ ਆ। ਤੇ ਇਸ ਕਰਕੇ ਬੱਚੇ ਆ ਵੀ ਨੀਲੇ ਲਾਊਗੀ, ਇਹ ਗੱਲ ਦੀ ਮੈਂ ਗਾਰੰਟੀ ਦਿੰਦਾ ਵਾਂ, ਕਿਉਂਕਿ ਇਹਦੀ ਮਾਂ ਵੀ ਨੀਲੀ ਸੀ ਤੇ ਇਹ ਵੀ। ਬਾਕੀ ਇੱਕ ਦੋਸਤੋ ਮੈਂ ਦੱਸ ਦੇਵਾਂ, ਮੰਨ ਲਓ ਇਹਦੇ ਨਾਲ ਇੱਕ ਥਣ ਨਾਲ ਛੋਟੀ ਜਿਹੀ ਬੱਚੀ ਲੱਗੀ ਆ। ਸੋ ਵੈਸੇ ਤਾਂ ਉਹ ਅਗਲੇ ਪਾਸੇ ਦਿਸਦੀ ਹੋਊਗੀ, ਨਿੱਕੀ ਜਿਹੀ ਥਣ ਦੇ ਨਾਲ ਬੱਚੀ ਆ। ਹੋ ਸਕਦਾ ਉਹ ਚੱਲੇ, ਹੋ ਸਕਦਾ ਨਾ ਚੱਲੇ, ਪਰ ਸਾਡਾ ਫਰਜ਼ ਆ ਤੁਹਾਨੂੰ ਦੱਸਣਾ, ਕਿਉਂਕਿ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ। ਤੇ ਪੂਛ ਬਿਲਕੁਲ ਬਰੀਕ ਆ, ਆ ਤੁਸੀਂ ਦੇਖ ਸਕਦੇ ਆ, ਸਿੰਗਲ ਹੱਡੀ ਦੀ ਕੱਟੀ ਆ। ਬਿਲਕੁਲ ਜਾਇਜ਼ ਕੀਮਤ ਦੋਸਤੋ ਜਿਹੜੀ ਇਹਦੀ ਆਪਾਂ ਨੇ ਤੋਂ ਅਗਲਿਆਂ ਨੇ ਲਈ ਆ, ਉਹੀ ਕੀਮਤ ਤੇ ਆਪਾਂ ਦੇ ਦੇਣੀ ਆ। ਕੋਈ ਨਫਾ ਨਹੀਂ ਆਪਾਂ ਕਿਸੇ ਤੋਂ ਮੰਗਦੇ। ਕੋਈ ਵੀਰ ਸ਼ੌਂਕੀ ਲੈ ਜੇ, ਦੁੱਧ ਪੀਵੇ, ਇਹਦੀ ਜਾਨ ਬਚ ਜੇ, ਮੇਰੇ ਲਈ ਇੰਨਾ ਹੀ ਬੜਾ ਪੁੰਨ ਦਾ ਕੰਮ ਆ। ਧੰਨਵਾਦ।